ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਇੱਕ ਨਾ ਵੀਰਾਂ ਦੇ ਮੈਸੇਜ ਵੀ ਆਏ ਸੀ ਹਨਾ, ਤੇ ਇੱਕ ਦੋ ਬਾਈਆਂ ਦੇ ਫੋਨ ਵੀ ਆਇਆ ਵੀ ਜਾਲ ਦੀ ਸੈਟਿੰਗ ਕਰਨ ਬਾਰੇ ਦੱਸੋ। ਬਾਈ ਆਹ ਨਟ ਦੋਨੇ ਪਾਸੋਂ ਢਿੱਲਾ ਕਰਕੇ ਤੇ ਪਹਿਲਾਂ ਤੁਸੀਂ ਇਹ ਦੇਖੋ ਵੀ ਗਿੱਲੇ 'ਚ ਤੇ ਸੁੱਕੇ 'ਚ, ਸੁੱਕੇ ਦਾ ਜਾਲ ਆਪਾਂ ਨੂੰ ਨੇੜੇ ਕਰਨਾ ਪੈਣਾ ਹੀ ਪੈਣਾ, ਕਿਉਂਕਿ ਰੀਣ ਵੱਧ ਬਣਨ ਲੱਗ ਜਾਂਦੀ ਹੈ, ਉਹ ਸਾਰਿਆਂ ਨੂੰ ਪਤਾ ਹਨਾ ਬਾਈ। ਤੇ ਗਿੱਲੇ 'ਚ ਵੀ ਪਹਿਲੀਆਂ ਤਾਂ ਬਾਈ ਸਹੀ ਚੱਲਦਾ ਵਾ, ਬਸ ਆਹ ਵਿਚਾਲਣਾ ਜਿਹਾ ਮੇਲ ਰੱਖ ਲਓ ਯਾਰ, ਕੋਈ ਬੜਾ ਜ਼ਰੂਰਤ ਨਹੀਂ। ਜਦੋਂ ਸੀਜ਼ਨ ਦੇ ਪਿੱਛੇ ਜਾ ਕੇ ਜਦੋਂ ਲਾਂਗੇ ਜਮਾਂ ਸੁੱਕ ਜਾਂਦੇ ਆ, ਉਦੋਂ ਜ਼ਰੂਰ ਨੇੜੇ ਕਰ ਲਓ। ਉਦੋਂ ਇੰਨਾ ਕੁ ਸੰਨ ਰੱਖ ਲਓ ਬਲੇਡਾਂ ਤੋਂ, ਤਾਂ ਕਿ ਬਲੇਡ ਜਾਲ ਦੇ ਵਿੱਚ ਨਾ ਵੱਜਣ। ਟਾਪਾ ਚੱਕ ਕੇ, ਬਲੇਡਾਂ ਦਾ ਟਾਪਾ ਚੱਕ ਕੇ ਫੇਰ ਸੈਟਿੰਗ ਕਰਿਓ। ਜਿਹੜੇ ਆਹ ਨਟ ਨੇ, ਇਹ ਨਟ ਤੋਂ ਹੀ ਸੈਟਿੰਗ ਹੁੰਦੀ ਆ ਜਾਲ ਦੀ ਸਾਰੀ। ਇਹਦੇ ਉੱਤੇ ਤੋਂ ਇਹਦੇ ਤੋਂ ਪਹਿਲਾਂ ਆਹ ਨਟ ਢਿੱਲਾ ਹੋਊਗਾ ਤੇ ਇਧਰੋਂ ਆਹ ਨਟ ਢਿੱਲਾ ਹੋਊਗਾ। ਦੋਨੇ ਪਾਸੋਂ ਢਿੱਲੇ ਕਰਕੇ ਇਹਦੋਂ ਜਾਲ ਉੱਪਰ ਕਰਨਾ, ਨੀਚੇ ਕਰਨਾ, ਸਾਰਾ ਸੈੱਟ ਕਰਕੇ ਆਪਦਾ ਸੈਟਿੰਗ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।